ਮਿੱਤਰੋ, ਰਿੰਕੂ ਦੀ ਹਵੇਲੀ ਦੇ ਵਿੱਚ ਪਹੁੰਚ ਗਏ, ਪਿੰਡ ਕਲਾਰਾਂ। ਦੋਨੇ ਮੈਂ ਝੋਟੇ ਟਰੈਕਟਰ ਦਿਖਾਉਣੇ ਆ। ਇੱਕ ਤਾਂ 911 ਤੁਸੀਂ ਸਾਰੇ ਜਾਣਦੇ ਹੋ ਤੇ ਦੂਸਰਾ ਹੈਗਾ 5410। ਇਹ ਉਹ ਟਰੈਕਟਰ ਹੈ ਜਿਹਨੂੰ ਬਹੁਤ ਘੱਟ ਲੋਕਾਂ ਨੇ ਖਰੀਦਿਆ, ਖਾਸ ਕਰਕੇ VIP ਲੋਕਾਂ ਨੇ ਆ, ਕਿਉਂਕਿ ਇਹ 4 ਸਪੀਡਾਂ ਦੇ ਵਿੱਚ 2008 ਦੇ ਵਿੱਚ ਆ ਗਿਆ ਸੀ। ਪਰ ਇਹ ਟਰੈਕਟਰ ਤਾਂ 2011 ਮਾਡਲ ਹੈ। ਕੰਡੀਸ਼ਨ ਦਾ ਰਿੰਕੂ ਸਾਰਾ ਓਰੀਜਨਲ ਹੈ?
ਮਹਾ ਜਮਾ ਰਹੇ ਨਾਲ।
ਮੂਰਲੇ ਟਾਇਰ ਤੁਸੀਂ ਦੱਸਿਆ ਨਾਲ ਦੇ ਨੇ, ਮਗਰਲਾ ਜੋੜਾ 2018 ਚ ਪਿਆ ਹੋਇਆ BKT ਦਾ, ਬਿਲਕੁਲ ਹੀ ਨਵਿਆਂ ਵਰਗਾ ਪਿਆ ਤੇ ਕੰਡੀਸ਼ਨ ਦਾ ਵੀ ਸਾਰੀ ਘੈਂਟ ਆ, ਹਨਾ?
ਨਾਲ ਦੀ ਨਾਲ ਦੇ ਜੀ। ਫੁੱਲ ਨਵਾਂ ਟਰੈਕਟਰ ਆ।
ਮੈਨੂੰ ਇਹ ਦੱਸ, ਇਹਦਾ ਨੰਬਰ ਕਿੱਥੋਂ ਦਾ?
ਇਹ PB number ਆ, ਮੈਨੂੰ ਲੱਗਦਾ PB 8 ਹੋਊਗਾ ਸ਼ਾਇਦ।
ਕੋਈ ਗੱਲ ਨਹੀਂ, ਜਲੰਧਰ ਦਾ ਨੰਬਰ ਹੈ। ਤੇ ਸਪਲੈਂਡਰ ਵਾਲੀਆਂ ਲਾਈਟਾਂ ਪਈਆਂ ਹੋਈਆਂ ਨੇ ਮੂਹਰੇ, ਹਨਾ?
ਹਾਂ, ਫਸਟ ਪਾਰਟੀ ਦਾ। ਹਾਂ।
ਪਿਛਲੇ ਪਾਸੇ ਜਿਵੇਂ ਕਹਿੰਦੀ ਲੱਗੀ ਹੋਈਆਂ ਨੇ ਫੋਰਡ ਵਾਲੀਆਂ ਲਾਈਟਾਂ, ਹਨਾ ਬਈ?
ਹੂੰ ਹੂੰ।
ਤੇ ਛਤਰੀ ਲੱਗੀ ਹੋਈ ਆ, ਸਿਸਟਮ ਘੈਂਟ ਲੱਗਿਆ ਹੋਇਆ। ਤਾਂ ਮੈਂ ਪਿੱਛੋਂ ਵੀ ਚੈੱਕ ਕਰਵਾ। ਪੂਰੀ ਫੁੱਲ ਗਾਰੰਟੀ ਵਾਲਾ ਟਰੈਕਟਰ ਆ ਮਿੱਤਰੋ। ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ, ਫਟਾਫਟ ਨੰਬਰ ਲਾ ਲਿਓ ਬਾਈ ਦਾ। ਕਰਵਾ ਦੇ ਚੈੱਕ ਕਰਾ ਸਾਰਾ। ਚਾਰ ਸਪੀਡਾਂ ਚ ਬਾਈ, ਡਬਲ ਡਿਸਟ੍ਰੀਬਿਊਟਰ ਹਨਾ?
ਹਾਂ, ਟੌਪ ਮਾਡਲ ਆ, ਡਬਲ ਵੀਡੀਓ।
ਹਾਂ, ਟੌਪ ਮਾਡਲ ਹੈ, ਡਬਲ PTO ਹੈ।
ਹਾਂ ਹਾਂ।
ਓਕੇ, ਤੇ ਕੀ ਇਹਦਾ ਰੇਟ ਕੀ ਹੈ, ਦੱਸੀ ਕਰਾਂ।
ਇਹ ਬਸ 9.5 ਲੱਖ ਦਾ ਕਹਿੰਦੇ, 9.25 ਦਾ ਦੇ ਦਾਂਗੇ ਬਸ।
ਲੈ ਮਿੱਤਰੋ, 9.25 ਲੱਖ ਦੇ ਵਿੱਚ ਇਹ ਟਰੈਕਟਰ ਬਣੂ, 5410 ਜੌਂਡੀਅਰ। ਤੇ ਜਿਹੜਾ ਖੜਾ ਭਾਈ 911, ਇਹ ਕਿੰਨਾ ਮਾਡਲ ਆ?
ਹੂੰ। ਇਹ 2000 ਮਾਡਲ ਆ।
2000 ਮਾਡਲ ਆ। ਨੰਬਰ ਇਹਦਾ ਵੀ ਪੰਜਾਬ ਦਾ,
ਇਹਦਾ ਹੀ ਪੰਜਾਬ ਦਾ ਹੈਗਾ, ਪਲੇਟਾਂ ਲੱਗੀਆਂ ਨੇ ਤਾਂ ਮੈਂ ਦਿਖਾ ਦੇ।
ਕੰਪਲੀਟ ਸਾਰਾ ਤਿਆਰ ਹੋਇਆ ਹੋਇਆ।
ਸਰਕਾਰੀ
ਹਾਂ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ। ਪਾਵਰ ਸਟੀਅਰਿੰਗ ਕਰਵਾਤਾ, DI ਵੀ ਕਰਵਾਤਾ।
DI ਆ, 65 70 ਪਾਵਰ ਦਾ।
ਚਾਰੇ ਟਾਇਰ ਮਿੱਤਰੋ ਨਵੇਂ ਨੇ ਤੇ ਕੰਡੀਸ਼ਨ ਦਾ ਚੈੱਕ ਕਰ ਲਓ। ਸਿਸਟਮ ਇਹਦੇ ਵੀ ਲੱਗਿਆ ਹੋਇਆ, ਕਨੋਪੀ ਇਹਦੇ ਵੀ ਲੱਗੀ ਹੋਈ ਹੈ। ਲਿੰਕਾਂ ਦਾ ਚੈੱਕ ਕਰਵਾ ਦੇ ਧਰਮੇ, ਟਿਊਬਾਂ ਦਾ ਚੈੱਕ ਕਰਵਾ ਦੇ, ਹੁੱਕ ਦਿਖਾ ਦੇ ਸਾਰੀ। ਤੇ ਇਹ ਕਿੰਨੇ ਦਾ ਬਣੂ ਰਿੰਕੂ?
ਇਹ ਬਸ 4.5 ਲੱਖ ਦਾ ਦੇਵਾਂਗੇ।
4.5 ਲੱਖ ਦਾ।
ਹਾਂ ਹਾਂ।
ਓਕੇ, ਲੈ ਮਿੱਤਰੋ, 4.5 ਲੱਖ ਦਾ ਇਹ ਬਣ ਜੂ। ਮਾਣ ਤਾਣ ਵੀ ਤੁਹਾਡਾ ਫੁੱਲ ਕਰਵਾ ਦਾਂਗੇ।
ਪਰ ਮੈਂ ਰੰਗ ਰੁੰਗ ਜਿਹਾ ਲਵੋ ਦਿਖਾ ਦੇ, ਪੂਰਾ ਘੈਂਟ ਕਰਾਇਆ ਹੋਇਆ।
ਹਾਂ, ਤਿਆਰ ਸ਼ੌਂਕ ਨਾਲ ਕਰਵਾਇਆ, ਇਹ ਤਾਂ ਗੱਲ ਮੰਨਣ ਵਾਲੀ ਹੈ। ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣੇ ਆ, ਪਿੰਡ ਕੁਲਾਰਾਂ ਸੁਨਾਮ ਤੇ ਸੰਗਰੂਰ ਦੇ ਸੈਂਟਰ 'ਚ ਰਹਿ ਗਿਆ। ਨੰਬਰ ਆਪਾਂ ਸਕਰੀਨ ਤੇ ਚਲਾਤਾ, ਨਾਂ ਬਾਈ ਦਾ ਰਿੰਕੂ ਹੈ ਤੇ ਰਿੰਕੂ ਦੀ ਹਵੇਲੀ ਦੇ ਵਿੱਚ ਟਰੈਕਟਰ ਖੜੇ ਨੇ। ਲਾਓ ਫੋਨ ਫਟਾਫਟ।